ਰਾਸ਼ਟਰਪਤੀ ਦੀ ਉਹਦੇ ਚੋਂ ਗੈਰ ਹਾਜ਼ਰ ਰਹਿਣਾ ਵੀ ਮੁਨਾਸਬ ਨਹੀਂ ਸੀ। ਇਸ ਲਈ ਸਾਰਾ ਆਪੋਜੀਸ਼ਨ ਨਾਲ ਮਸ਼ਵਰਾ ਕਰਕੇ ਇੱਕ ਜੁਆਇੰਟ ਆਪੋਜੀਸ਼ਨ ਦੇ ਕੈਂਡੀਡੇਟ ਨੂੰ ਸਾਡੀ ਪਾਰਟੀ ਨੇ ਜੋ ਫੈਸਲਾ ਲਿਆ, ਅਸੀਂ ਸਾਰੇ ਪੰਜਾਬ ਦੇ ਐਮਐਲਏਜ਼ ਉਹਨਾਂ ਨੂੰ ਵੋਟ ਪਾਉਣ ਜਾ ਰਹੇ ਹਾਂ।
ਸਰ, ਅੱਜ ਲੀਡਰ ਆਫ ਆਪੋਜੀਸ਼ਨ ਨੂੰ ਲੈ ਕੇ ਵੀ ਕੋਈ ਮੀਟਿੰਗ ਹੈਗੀ ਹੈ ਪਾਰਟੀ ਦੀ?
ਫੁਲਕਾ
ਨਹੀਂ, ਅੱਜ ਕੋਈ ਮੀਟਿੰਗ ਨਹੀਂ, ਅੱਜ ਸਿਰਫ ਪ੍ਰੈਜ਼ੀਡੈਂਟ ਇਲੈਕਸ਼ਨ ਦੇ ਸਿਲਸਿਲੇ 'ਚ ਇਕੱਠੇ ਹੋ ਰਹੇ ਸਰ।
ਸੁਣਨ ਨੂੰ ਆ ਰਿਹਾ ਸੀ, ਫੁਲਕਾ ਸਾਹਿਬ ਦਾ ਸੁਣਨ ਨੂੰ ਆ ਰਿਹਾ ਸੀ ਕਿ ਉਹ ਨਹੀਂ ਵੋਟ ਕਰ ਰਹੇ ਉਹਨਾਂ ਨੂੰ।
ਸਰ, ਫੁਲਕਾ ਸਾਹਿਬ ਦਾ ਕਿਤੇ ਨਾ ਕਿਤੇ ਹਜੇ ਜੀ ਉਹ ਕਹਿ ਰਹੇ ਕਿ ਵੋਟ।
ਦੇਖੋ, ਫੁਲਕਾ ਸਾਹਿਬ ਨੇ ਆਪਣੀ ਸਥਿਤੀ ਬਹੁਤ ਕਲੀਅਰ ਕੀਤੀ ਆ ਔਰ ਉਹਨਾਂ ਨੇ ਇਹ ਕਿਹਾ ਵਾ ਕਿ ਕਿਉਂਕਿ ਉਹ ਉੱਨੀ ਸੌ ਚੁਰਾਸੀ ਦੇ ਤੇਤੀ ਸਾਲ ਤੋਂ ਕੇਸ ਲੜ ਰਹੇ ਨੇ ਔਰ ਡਾਇਰੈਕਟਲੀ ਜਿਹੜੇ ਲੋਕ ਇਨਵੋਲਵਡ ਨੇ ਉੱਥੇ, ਉਹਦੇ 'ਚ Congress ਦੀ ਲੀਡਰਸ਼ਿਪ, ਸੱਜਣ ਕੁਮਾਰ ਜਾਂ ਟਾਈਟਲਰ ਵਗੈਰਾ ਜਿਹੜੇ ਦੋਸ਼ੀ ਨੇ, ਇਸ ਲਈ ਉਹਨਾਂ ਦੀ ਕੌਨਸ਼ੀਅਸ ਇਹ ਕਹਿੰਦੀ ਆ ਕਿ ਮੈਂ Congress ਨੂੰ ਵੋਟ ਨਹੀਂ ਪਾ ਰਿਹਾ, ਨਾ ਉਹ ਦੂਜੇ ਬੀਜੇਪੀ ਨੂੰ ਵੋਟ ਪਾ ਰਹੇ ਨੇ ਔਰ ਇਸ ਇਲੈਕਸ਼ਨ ਦੇ ਵਿੱਚ ਕੋਈ ਵਿਪ ਇਸ਼ੂ ਨਹੀਂ ਹੁੰਦਾ।
ਜੀ।
ਇਸ ਲਈ ਉਹ ਉਹਨਾਂ ਦੀ ਆਪਣੀ ਸੋਚ ਦੇ ਮੁਤਾਬਕ ਉਹਨਾਂ ਨੇ ਜੋ ਫੈਸਲਾ ਲਿਆ ਵਾ, ਇਹ ਉਹ ਬਿਹਤਰ ਉਹੀ ਦੱਸ ਸਕਦੇ ਨੇ ਗੱਲ।